ਗਾਇਜ਼, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, welcome to my new vlog. ਤੇ ਅੱਜ ਅਸੀਂ ਜਾ ਰਹੇ, ਮਨਪ੍ਰੀਤ ਦੇ ਡੈਡੀ ਦੀ ਡੈਥ ਹੋ ਗਈ ਰਾਤ ਤੇ ਉਹਦੇ ਵੀ ਹਾਲਾਤ ਖਰਾਬ ਨੇ। ਅੱਜ ਅਸੀਂ ਉੱਥੇ ਜਾ ਰਹੇ ਹਾਂ ਜੀ। ਵਾਹਿਗੁਰੂ ਮਿਹਰਾਂ ਕਰੇ ਜੀ। ਇਹ ਸਾਲ ਦੋ ਜੀ ਲੈ ਗਿਆ ਜੀ, ਇੱਕ ਭੈਣ ਨੂੰ ਲੈ ਗਿਆ, ਇੱਕ ਪਾਪੇ ਨੂੰ ਲੈ ਗਿਆ। ਜੋ ਵਾਹਿਗੁਰੂ ਨੂੰ ਮਨਜ਼ੂਰ ਹੈ ਜੀ। ਅੱਜ ਅਸੀਂ ਆ ਗਏ ਹਾਂਸੀ। ਹਾਂਸੀ ਤੋਂ ਅਜੇ ਅੱਗੇ ਹੈਗਾ 15-20 ਮਿੰਟਾਂ ਦਾ ਰਸਤਾ। ਇੱਥੇ ਕੁਝ ਸਮਾਨ ਲੈਣਾ ਸੀ, ਉਸ ਵਾਸਤੇ ਰੁਕੇ ਸੀਗੇ।
ਹਾਂਜੀ, ਹੁਣ ਅਸੀਂ ਆ ਕੇ ਘਰੇ ਤੇ ਅੱਜ ਸਾਰਾ ਦਿਨ ਦਾਦੀ ਨੇ ਕੰਮ ਕੀਤਾ ਸਵੇਰ ਦਾ ਹੀ। ਦਾਦੀ ਜੀ।
ਹਾਂਜੀ।
ਕਿਵੇਂ ਹੋ ਗਏ ਹੁਣ?
ਠੀਕ ਹੈ ਪੁੱਤ।
ਕਾਹਦੀ ਸਬਜ਼ੀ ਬਣਾਈ ਫਿਰ?
ਕੱਦੂ ਦੀ।
ਯਾਰ ਦਾਦੀ, ਤੁਸੀਂ ਵੀ ਮੰਮੀ ਵਰਗੇ ਹੀ ਹੋ ਜਮਾਂ ਹੀ।
ਕੱਦੂ ਪਿਆ ਸੀ, ਮੈਂ ਕੱਦੂ ਬਣਾ ਤਾ।
ਚਲੋ ਹੁਣ ਜਿਹੜਾ ਕੁਛ ਪਿਆ ਹੀ ਬਣਾਉਣਾ। ਤੇ ਤੂੰ ਹੈਂ ਰੋਟੀਆਂ ਪਈਆਂ ਨੇ ਹੈਂ?
ਰੋਟੀਆਂ ਪਈਆਂ ਨਾ।
ਨਹੀਂ, ਉਹ ਟੋਕਰੀ ਦੇ ਵਿੱਚ।
ਅੱਛਾ।
ਉੱਧਰ ਜਾਂਦਾ ਹੈ। ਗੋਰੀ, ਗੋਰੀ ਦੇਖਦਾ ਪਿਆ ਕਿੱਥੇ ਗਈ ਮੰਮੀ, ਹੈ? ਦੇਖਦਾ ਪਿਆ ਨਾ ਤੂੰ? ਦੇਖੋ ਕਿਵੇਂ ਦੇਖਦਾ ਪਿਆ। ਹੁਣੇ ਵੀਡੀਓ ਕਾਲ ਲਾਈ ਸੀ ਮੰਮੀ ਨੂੰ। ਬਾਹਰ ਥੱਲੇ ਵਾਰੀ ਵਾਰੀ ਦੇਖਦਾ ਸੀ ਕਿੱਥੇ ਗਈ ਮੰਮੀ, ਹੈ? ਗੋਰੀ, ਖੜਾ ਹੋਵੀਂ, ਖੜਾ ਹੋ ਜਾ, ਖੜਾ ਹੋ, ਖੜਾ ਹੋ। ਲੈ, ਸੁਣਦਾ ਹੀ ਨਹੀਂ ਮੇਰੀ ਗੱਲ। ਗੋਰੀ। ਚਲੋ ਬਸ ਇਹਨਾਂ ਵੀ।
ਗੋਰੂ ਦੇਖੋ, ਇਹਨੂੰ ਜੋ ਵੀ ਚੀਜ਼ ਖਾਂਦਾ ਹੋਵੇ, ਇਹਨੂੰ ਸਾਰੀ ਚੀਜ਼ ਚਾਹੀਦੀ ਹੈ ਵੀ ਖਵਾਓ ਇਹਨੂੰ ਬਸ। ਇਹ ਉਹ ਚੜ੍ਹ ਗਿਆ, ਉਹ ਚੜ੍ਹ ਗਿਆ। ਇਹਨੂੰ ਸਾਰੀ ਚੀਜ਼ ਚਾਹੀਦੀ, ਜਿਹੜੀ ਚੀਜ਼ ਵੀ ਖਾਣੀ ਹੈ, ਲੈ।
ਹਾਂਜੀ, ਡੈਡੀ ਜੀ ਕਰਦੇ ਪਏ ਨੇ ਇੱਥੇ ਸਾਡੀ ਵਰਦੀਆਂ ਪ੍ਰੈਸ।
ਮਨਪ੍ਰੀਤ ਅੱਜ ਘਰੇ ਹੈ ਨਹੀਂ।
ਇੱਕ ਜਣਾ ਹੀ ਘਰੋਂ ਗਿਆ ਹੋਇਆ, ਦੇਖ ਲਓ ਕਿੰਨਾ।
ਘਰੋਂ ਗਿਆ, ਹੁਣ ਸਵੇਰੇ ਤਿਆਰ ਤੁਹਾਨੂੰ ਹੀ ਕਰਦੀ ਹੈ। ਤੇ ਹੁਣ ਮੈਨੂੰ ਹੀ ਹੋ ਰਿਹਾ, ਤੁਹਾਨੂੰ ਸਵੇਰੇ ਸਕੂਲ ਕਿਵੇਂ ਘੱਲਾਂਗੇ? ਦਾਦੀ ਤੋਂ ਵੀ ਤੁਹਾਨੂੰ ਪਤਾ ਹੈ, ਇੰਨਾ ਨਹੀਂ ਹੁੰਦਾ। ਤਾਂ ਕਰਕੇ
ਸਕੂਲ ਸਵੇਰੇ ਗੁਰਪੁਰਬ ਹੈ।
ਤੇ ਸਵੇਰੇ ਉੱਠ ਕੇ ਇਹਨਾਂ ਨੂੰ ਤਿਆਰ ਕਰਕੇ ਕਰੇ। ਸਵੇਰੇ ਗੁਰਪੁਰਬ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀਆਂ।
ਮਤਲਬ ਸਵੇਰੇ ਪ੍ਰੋਗਰਾਮ ਹੈ, ਸਵੇਰੇ ਨਹੀਂ ਹੈਗਾ।
ਪ੍ਰੋਗਰਾਮ ਹੋਊਗਾ। ਗੁਰਪੁਰਬ ਕਦੋਂ ਹੈ? ਗੁਰਪੁਰਬ ਪਰਸੋਂ ਹੈ। ਚਲੋ, ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ, ਸਭ ਨੂੰ ਖੁਸ਼ੀਆਂ ਦੇਵੇ।
ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਕਿੰਨਵੀਂ ਐਨੀਵਰਸਰੀ ਹੈ? 555।
ਹੈਂ?
ਹਾਂ, 55। ਮੈਨੂੰ ਨਹੀਂ ਆਂਦੀ ਨਹੀਂ ਨਾ।
ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ। ਗਾਇਸ, ਅੱਜ ਇਸ ਦੁਨੀਆ ਤੋਂ ਉਹ ਇਨਸਾਨ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਨੇ ਜੋ ਕਦੇ ਰੱਬ ਬਣ ਕੇ ਮੇਰੇ ਘਰ ਆਏ ਸੀ। ਜ਼ਿੰਦਗੀ ਮੇਰੀ ਇਹੋ ਜਿਹੀ ਸੀ, ਰੁਲਦੀ ਡੁੱਬਦੀ ਫਿਰਦੀ ਸੀ। ਉਹ ਇਨਸਾਨ ਰੱਬ ਦਾ ਰੂਪ ਲੈ ਕੇ ਮੇਰੇ ਘਰ ਆਏ ਤੇ ਮੇਰਾ ਘਰ ਵਸਾ ਗਏ ਸੀ ਆ ਕੇ। ਇੱਕ ਮਾਂ ਪਿਓ ਜਿਨ੍ਹਾਂ ਨੇ ਜਨਮ ਦਿੱਤਾ, ਪਾਲਿਆ, ਸਾਂਭਿਆ, ਇਹ ਮਾਂ ਪਿਓ ਸੀ ਜਿਨ੍ਹਾਂ ਨੇ ਮੇਰਾ ਘਰ ਬਣਾਇਆ, ਮੇਰੀ ਜ਼ਿੰਦਗੀ ਬਣਾਈ ਅੱਗੇ। ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੇ ਚਰਨਾਂ 'ਚ ਬਿਰਾਜੇ। ਨਹੀਂ ਤਾਂ ਇਸ ਤਰ੍ਹਾਂ ਗੱਲ ਹੁੰਦੀ ਹੈ ਕਿ ਜਿਵੇਂ ਮੈਂ ਅੰਗਹੀਣ ਆ, ਮੈਨੂੰ ਦੇਖ ਕੇ ਅਗਲਾ ਕੌਣ ਕਰਦਾ ਹੁੰਦਾ ਹੈ। ਤੇ ਪਰ ਉਹ ਮੇਰੇ ਵਾਸਤੇ ਵੀ, ਯਾਨੀ ਕਿ ਲੋਕ ਕਹਿੰਦੇ ਨਾ ਰੱਬ ਕਿਵੇਂ ਦਾ ਹੁੰਦਾ ਹੈ, ਮੇਰੇ ਵਾਸਤੇ ਉਹ ਰੱਬ ਦਾ ਰੂਪ ਬਣ ਕੇ ਆਏ ਸੀ। ਉਹ ਟਾਈਮ ਇਸ ਤਰ੍ਹਾਂ ਦਾ ਸੀ, ਉਹ ਆਏ ਸੀ, ਉਹ ਰਿਸ਼ਤਾ ਕਰ ਗਏ ਤਾਂ ਘਰ ਬਣ ਗਿਆ ਮੇਰਾ। ਅੱਜ ਮੇਰੀ ਜ਼ਿੰਦਗੀ ਬਹੁਤ ਵਧੀਆ ਹੈ, ਉਹਨਾਂ ਦੀ ਦੇਣ ਹੈ। ਮੇਰਾ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਸੀ, ਕੋਈ ਕੁਛ ਨਹੀਂ ਸੀ, ਠੀਕ ਹੈ ਜੀ। ਇੱਕ ਵਾਹਿਗੁਰੂ ਉਹਨਾਂ ਦੇ ਮਨ 'ਚ ਵਸਿਆ ਤੇ ਉਸ ਤਰ੍ਹਾਂ ਕਰਕੇ। ਕੀ ਕੀ ਕਵਾਂ, ਕੁਛ ਸ਼ਬਦ ਨਹੀਂ ਹੈ ਮੇਰੇ ਕੋਲ ਤੇ ਮੇਰਾ ਨਾ ਮਨ ਵੀ ਹੋ ਰਿਹਾ। ਸ਼ਬਦ ਨਹੀਂ ਮਿਲਦੇ ਕੁਛ ਕਹਿਣ ਵਾਸਤੇ ਵੀ ਕਿੰਨੇ ਚੰਗੇ ਇਨਸਾਨ ਸੀ ਉਹ, ਕਿੰਨੇ ਵਧੀਆ। ਚਲੋ, ਵਾਹਿਗੁਰੂ ਮਿਹਰਾਂ ਕਰੇ ਜੀ। ਮਿਲਦੇ ਹਾਂ ਨੈਕਸਟ ਵਲੌਗ 'ਚ ਜੀ। ਬਾਏ।